ਪਿੰਡ ਨਿਜ਼ਾਮਪੁਰਾ ਵਿਖੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਦੀ ਰਹਿਨੁਮਾਈ ਹੇਠ ਕੰਵਰ ਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਅਤੇ ਸਰਵਨ ਸਿੰਘ ਨਿਜ਼ਾਮਪੁਰਾ ਦੀ ਪ੍ਰਧਾਨਗੀ ਹੇਠ 12 ਪਿੰਡਾਂ ਦੀ ਮੀਟਿੰਗ ਸਰਵਨ ਸਿੰਘ ਨਿਜ਼ਾਮਪੁਰਾ ਦੇ ਨਿਵਾਸ ਸਥਾਨ ਵਿਖੇ ਹੋਈ। ਵੇਖਦਿਆਂ ਵੇਖਦਿਆਂ ਹੀ ਮੀਟਿੰਗ ਰੈਲੀ ਦਾ ਰੂਪ ਧਾਰ ਗਈ। ਇਸ ਮੌਕੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਾਂਗਰਸੀ ਵਰਕਰਾਂ ਨੂੰ ਮਨਰੇਗਾ ਸੰਬੰਧੀ ਜਾਣਕਾਰੀ ਦਿੱਤੀ ਅਤੇ ਆਮ ਆਦਮੀ ਪਾਰਟੀ ਦੇ ਤਾਬੜਤੋੜ ਹਮਲੇ ਕੀਤੇ। ਕੰਵਰ ਪ੍ਰਤਾਪ ਸਿੰਘ ਅਜਨਾਲਾ ਨੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਅਤੇ ਮਨਰੇਗਾ ਸੰਬੰਧੀ ਜਾਣਕਾਰੀ ਦਿੱਤੀ। ਅਖੀਰ ਵਿੱਚ ਸਰਵਨ ਸਿੰਘ ਨਿਜ਼ਾਮਪੁਰਾ ਨੇ ਹਰਪ੍ਰਤਾਪ ਸਿੰਘ ਅਜਨਾਲਾ, ਕੰਵਰ ਪ੍ਰਤਾਪ ਸਿੰਘ ਅਜਨਾਲਾ ਅਤੇ 12 ਪਿੰਡਾਂ ਦੇ ਸਾਬਕਾ ਸਰਪੰਚਾਂ, ਪੰਚਾਂ ਅਤੇ ਮੋਹਤਬਰ ਵਿਅਕਤੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਰਾਜਵੀਰ ਸਿੰਘ ਮੱਧੂ ਛਾਂਗਾ, ਜੈਂਟੀ ਅਬੂ ਸੈਦ, ਪ੍ਰਤਾਪ ਸਿੰਘ ਜੌਲ ਤਲਵੰਡੀ ਨਾਰ, ਸਾਬਕਾ ਸਰਪੰਚ ਜਗੀਰ ਸਿੰਘ, ਬਲਵਿੰਦਰ ਸਿੰਘ ਹਰਦੋ ਪੁਤਲੀ, ਗੁਰਸ਼ਰਨ ਸਿੰਘ ਫਿਰਵਰਿਆ, ਰਸਾਲ ਸਿੰਘ ਬਲਬਾਵਾ, ਰੇਸ਼ਮ ਸਿੰਘ ਨਵਾਂ ਪਿੰਡ, ਬਲਦੇਵ ਸਿੰਘ, ਨਰਿੰਦਰ ਸਿੰਘ, ਕੁਲਵਿੰਦਰ ਸਿੰਘ, ਜਰਮਨ ਸਿੰਘ, ਕੁਲਦੀਪ ਸਿੰਘ, ਅੰਮ੍ਰਿਤ ਸਿੰਘ, ਜਤਿੰਦਰ ਸਿੰਘ, ਜੋਗਿੰਦਰ ਸਿੰਘ ਮਠਾਰੂ, ਲਾਡਾ ਜੌਲ ਤਲਵੰਡੀ ਨਾਰ, ਦਿਲਬਾਗ ਸਿੰਘ ਜੌਲ ਆਦਿ ਕਾਂਗਰਸੀ ਵਰਕਰ ਹਾਜ਼ਰ ਸਨ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅਜਨਾਲਾ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਸਾਡੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਮੋਤਬਰ ਸਾਹਿਬਾਨ, ਸਾਬਕਾ ਸਰਪੰਚ, ਮੈਂਬਰ ਸਾਹਿਬਾਨ, ਸਾਡੇ ਨੌਜਵਾਨ ਵੀਰ, ਮਾਤਾਵਾਂ, ਭੈਣਾਂ, ਬੀਬੀਆਂ, ਅੱਜ ਪਿੰਡ ਨਿਜ਼ਾਮਪੁਰ ਇਕੱਠੇ ਹੋਏ ਨੇ। ਸਾਰਿਆਂ ਨਾਲੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹਦਾ ਨਾਮ ਮਨਰੇਗਾ ਬਚਾਓ ਸੰਗਰਾਮ। ਮਨਰੇਗਾ ਤੇ ਜਿਸ ਢੰਗ ਨਾਲ ਬੀਜੇਪੀ ਸਰਕਾਰ ਨੇ ਹਮਲਾ ਕੀਤਾ, ਇਸ ਸਕੀਮ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿਰੋਧ 'ਚ ਅੱਜ ਦਾ ਪ੍ਰੋਗਰਾਮ ਕੀਤਾ। ਸਾਰਿਆਂ ਨਾਲੋਂ ਪਹਿਲਾਂ ਮੈਂ ਸ਼ੁਰੂਆਤ ਕਰਦਾ ਕਿ ਆਹ ਜਿਹੜੀ ਮਨਰੇਗਾ ਸਕੀਮ ਸੀ, ਜਦੋਂ 2005 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਡਾਕਟਰ ਮਨਮੋਹਨ ਸਿੰਘ, ਜੋ ਕਿ ਹਿੰਦੁਸਤਾਨ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਮਨਰੇਗਾ ਦੀ ਸਕੀਮ ਲਾਗੂ ਕੀਤੀ ਸੀ ਤੇ ਇਸ ਸਕੀਮ ਦੇ ਰਾਹੀਂ ਸਾਡੇ ਪੇਂਡੂ ਇਲਾਕੇ 'ਚ ਜਿੰਨੇ ਮਜ਼ਦੂਰ ਸੀ, ਉਹਨਾਂ ਨੂੰ ਗਰੰਟੀ ਸੀ ਕਿ 100 ਦਿਨ ਦਾ ਕੰਮ ਤੁਹਾਨੂੰ ਸਰਕਾਰ ਵੱਲੋਂ ਦਿੱਤਾ ਜਾਊਗਾ ਤੇ ਨਾਲ ਤੁਹਾਨੂੰ ਉਹ 100 ਦਿਨ ਦੀ ਤਨਖਾਹ ਦਿੱਤੀ ਜਾਊਗੀ। ਬਹੁਤ ਹੀ ਇੱਕ ਵਧੀਆ ਸਕੀਮ।
ਜਿਹੜੀ ਕਿ ਗਰੀਬ ਵਰਗ ਨਾਲ ਜੁੜੀ ਸੀ, ਪਿਛੜੇ ਹੋਏ ਵਰਗ ਨਾਲ ਜੁੜੀ ਸੀ, ਉਹ ਕਾਂਗਰਸ ਪਾਰਟੀ ਨੇ ਲਾਗੂ ਕੀਤੀ ਸੀ, ਡਾਕਟਰ ਮਨਮੋਹਨ ਸਿੰਘ ਨੇ। ਸਾਰਿਆਂ ਨਾਲੋਂ ਪਹਿਲਾਂ ਸੱਦਾ ਦਿੰਦਾ ਸਰਵਣ ਸਿੰਘ ਜੀ ਨਿਜ਼ਾਮਪੁਰਾ, ਉਹ ਆ ਕੇ ਆਪਣੇ ਵਿਚਾਰ ਰੱਖਣ, ਕਿਉਂਕਿ ਸਰਪੰਚੀ ਕੀਤੀ ਹੈ, ਇਹਨਾਂ ਨੂੰ ਮਨਰੇਗਾ ਦਾ ਕੰਮ ਕਿਸ ਢੰਗ ਨਾਲ ਕੀਤਾ ਹੈ, ਉਹਨਾਂ ਨੂੰ ਪਤਾ ਹੈ। ਜੋ ਸਹੂਲਤਾਂ ਗਰੀਬ ਵਰਗ ਨੂੰ ਮਿਲੀਆਂ ਨੇ, ਉਹ ਵੀ ਸਰਪੰਚਾਂ ਰਾਹੀਂ, ਪੰਚਾਇਤਾਂ ਰਾਹੀਂ ਗਰੀਬ ਵਰਗ ਨੂੰ ਦਿੱਤੀਆਂ ਨੇ। ਸੋ ਉਹਦੇ ਬਾਰੇ ਵੀ ਗੱਲ ਕਰਨਗੇ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ, ਉਹਨਾਂ ਦੇ ਨਾਲ ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ, ਬਲਾਕ ਪ੍ਰਧਾਨ ਸਾਡੇ ਰਾਜਵੀਰ ਸਿੰਘ ਜੀ ਮੱਧੂਛਾਂਗਾ, ਸਰਪੰਚ ਅਰਵਿੰਦਪਾਲ ਸਿੰਘ ਜੀ ਜੈਂਟੀ ਅੱਬੂ ਸੈਦ, ਨਿਰਮਲ ਸਿੰਘ ਜੀ ਕੋਟਲਾ, ਆਪਣੇ ਫਿਰਵਰੇ ਤੋਂ ਸਰਪੰਚ ਸਾਹਿਬ ਹੁਣੀ ਆਏ ਨੇ, ਭਾਈ ਗੁਰਸ਼ਰਨ ਸਿੰਘ ਹੁਣੀ ਜੀ, ਸਰਪੰਚ ਬਲਵਿੰਦਰ ਸਿੰਘ ਜੀ, ਬਾਕੀ ਜਿਹੜੇ ਚੱਕ ਸਿਕੰਦਰ, ਕੋਟਲਾ ਸਦਰ, ਨਿਜ਼ਾਮਪੁਰਾ ਤੋਂ ਜਿੰਨੇ ਵੀ ਆਪਣੀ ਸੰਗਤ ਆਈ ਆ, ਸਾਰਿਆਂ ਦਾ ਇੱਥੇ ਆਉਣ ਤੇ ਹੀ ਧੰਨਵਾਦ ਕਰਦੇ ਆ। ਤੇ ਜਿਹੜਾ ਆਪਾਂ ਹੁਣੇ ਗੱਲ ਕੀਤੀ ਆ ਵੀ ਨਰੇਗਾ ਵਾਸਤੇ ਆਪਾਂ ਜਿਹੜੇ ਤਕਰੀਬਨ ਇੱਥੇ ਸਾਰੇ ਅੱਜ ਇਕੱਠੇ ਹੋਏ ਆ। ਐਮਐਲਏ ਸਾਹਿਬ, ਸਾਡੇ ਆਪਣੇ ਪਿੰਡ ਨਿਜ਼ਾਮਪੁਰੇ ਦੇ ਵਿੱਚ ਤਕਰੀਬਨ 12, 12.5, 13 ਲੱਖ ਰੁਪਏ ਦੀਆਂ ਸਾਡੇ ਕੋਲ ਲਿਸਟਾਂ ਹੈਗੀਆਂ ਨੇ, ਜਿਹੜੀਆਂ ਮਤਲਬ ਐਸਸੀ ਬਰਾਦਰੀ ਸਾਰਿਆਂ ਦੇ ਵਿੱਚ ਖਾਤਿਆਂ 'ਚ ਆਉਂਦੀ ਰਹੀ ਆ। ਸਾਡੇ ਇੱਕ ਡਾਕਟਰ ਆਉਂਦਾ ਹੁੰਦਾ ਸੀ ਇੱਥੇ ਪਿੰਡ, ਉਹ ਮੇਰੇ ਖਿਆਲ ਨਾਲ ਜਦੋਂ ਦੀ ਨਰੇਗਾ ਬੰਦ ਹੋਈ ਆ, ਡਾਕਟਰ ਆਉਣੋਂ ਹਟ ਗਿਆ, ਕਿਉਂਕਿ ਉਹਨੇ ਉਹ ਜਿਹੜਾ ਮਿੰਨੀ ਬੈਂਕ ਹੁੰਦਾ ਵਾ, ਨਾਲ ਹੀ ਚੁੱਕੀ ਫਿਰਦੇ ਜਿਹੜੇ ਡਾਕਟਰ, ਉਹ ਇੱਥੇ ਰੋਜ਼ ਹੀ ਤਕਰੀਬਨ ਡੇਲੀ ਆਉਂਦਾ ਹੁੰਦਾ ਸੀ, ਕਿਸੇ ਨੂੰ 200, ਕਿਸੇ ਨੂੰ 500, ਕਿਸੇ ਨੂੰ 1000, ਤਕਰੀਬਨ ਸਾਰਿਆਂ ਦੇ ਪੈਸੇ ਆਉਂਦੇ ਹੁੰਦੇ ਸੀ। ਹੁਣ ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਹੈ ਜੀ, ਸਾਡੇ ਪਿੰਡ ਨਿਜ਼ਾਮਪੁਰੇ ਦੇ ਵਿੱਚ ਇੱਕ ਵੀ ਜਿਹੜੀ ਇੱਟ ਹੁੰਦੀ ਆ ਤੇ ਇੱਕ ਵੀ ਬੰਦਾ ਕੋਈ ਕਹਿ ਨਹੀਂ ਸਕਦਾ ਬਾਂਹ ਖੜ੍ਹੀ ਕਰਕੇ ਵੀ ਕਿਸੇ ਨੂੰ ਨਰੇਗਾ ਦਾ 1 ਰੁਪਈਆ ਵੀ ਮਿਲਿਆ ਹੋਵੇ ਅੱਜ ਤੱਕ। ਇੱਕ ਵੀ ਕੋਈ ਕਹਿ ਨਹੀਂ ਸਕਦਾ ਵੀ ਕਿਸੇ ਨੂੰ ਨਰੇਗਾ ਦਾ ਰੁਪਈਆ ਮਿਲਿਆ ਹੋਵੇ। ਬਾਕੀ ਜਿਹੜੀ ਕਣਕ ਸੀ, ਉਹ ਵੀ ਹੁਣ ਬਿਲਕੁਲ ਹੀ ਬੰਦ ਹੋ ਗਈ ਆ। ਜਦੋਂ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਹੁੰਦੇ ਹਾਂ ਆਪਣੀ ਸਰਕਾਰ ਕਾਂਗਰਸ ਦੇ ਵਿੱਚ, ਜਿਹੜੇ ਅਸੀਂ ਪਿੰਡ 'ਚ ਜਾਣਾ, ਅਗਲੇ ਬੰਨੇ ਸਾਨੂੰ ਉਹਦੇ ਘਰ ਦੇ ਵਿੱਚ ਪਹਿਲਾਂ ਹੀ ਦੋ ਚਾਰ ਤੋੜੇ ਕਣਕ ਦੇ, ਜੇ ਕਿਸੇ ਨੇ ਕਣਕ ਵਰਤ ਲਈ ਹੁੰਦੀ, ਖਾਲੀ ਤੋੜਾ ਦੇ ਹੀ ਪੈਂਦਾ ਹੁੰਦਾ ਵੀ 2 ਰੁਪਏ ਕਿਲੋ ਦਾ ਹੈਗਾ ਵਾ। ਤੇ ਹੁਣ ਮੇਰੇ ਖਿਆਲ ਨਾਲ ਲੋਕਾਂ ਨੂੰ ਡੀਪੂਆਂ ਦਾ ਚੇਤਾ ਭੁੱਲ ਗਿਆ ਵੀ ਡੀਪੂ ਵੀ ਪਿੰਡਾਂ ਦੇ ਵਿੱਚ ਹੈਗੇ ਆ। ਸਾਡੇ ਆਪਣੇ ਪਿੰਡ ਤੇ ਮੇਰੇ ਖਿਆਲ ਨਾਲ 5-6 ਮਹੀਨੇ ਹੋ ਗਏ ਆ, ਕਣਕ ਨਹੀਂ ਆਈ। ਤੇ ਜੇ ਕਿਤੇ ਆਉਂਦੀ ਹੈ ਤਾਂ 10-12 ਕਿਲੋ, 15 ਕਿਲੋ, ਤੇ ਕੁਝ ਚੰਦ ਹੀ ਘਰ ਵਾ ਜਿਨ੍ਹਾਂ ਨੂੰ 10-12 ਘਰਾਂ ਨੂੰ ਮਿਲਦੀ ਹੋਊਗੀ। ਕੋਈ ਵੀ ਮਤਲਬ ਲਾਗੋਂ ਆਂਢੀ ਗੁਆਂਢੀ ਪਿੰਡਾਂ ਦਾ ਵੀ ਇਹੋ ਹਾਲ ਜੀ। ਸਾਰੇ ਟੋਟਲੀ ਮਤਲਬ ਲਾ ਲਓ ਜਿਹੜੀ ਆਪਣੀ ਐਸਸੀ ਬਰਾਦਰੀ ਨੂੰ ਕਣਕ ਮਿਲਦੀ ਸੀ, ਉਹ ਬੰਦ ਇਹਨਾਂ ਕਰਤੀ ਜੀ। ਨਰੇਗਾ ਦਾ ਕੰਮ ਬਿਲਕੁਲ ਬੰਦ ਆ ਜੀ।
ਸਾਡੇ ਪਿੰਡ ਦੇ ਵਿੱਚ ਤੇ ਕੋਈ ਕੰਮ ਹੋਣ ਵਾਲਾ ਹੈ ਨਹੀਂ ਆ। ਤਕਰੀਬਨ ਤੁਸੀਂ ਉਦੋਂ ਸਾਰਾ ਹੀ ਟੋਟਲੀ ਕਰਵਾਤਾ, ਜੋ ਗਲੀਆਂ, ਨਾਲੀਆਂ, ਸੀਵਰੇਜ ਸਾਰਾ ਕੁਝ ਹੀ ਅਸੀਂ ਕਰਤਾ ਸੀ। ਇੱਕ ਦੋ ਪਏ ਰਹਿੰਦੇ ਵਾ ਜਿਹੜੇ ਬਣਨ ਵਾਲੇ ਸੀ, ਉਹ ਵੀ ਤਕਰੀਬਨ ਚਲੋ ਕਿਸੇ ਕਾਰਨ ਰਹਿ ਗਏ। ਤੇ ਅਜੇ ਤੱਕ ਮਤਲਬ ਵਿਚਾਰਿਆਂ ਨੂੰ ਕੋਈ ਵੀ ਕਹਿੰਦਾ ਵਾ ਵੀ ਮੈਂ ਆਪਣਾ ਪਿਆਹ ਬਣਾਉਣਾ ਜਾਂ ਕੋਈ ਕੰਮ ਕਰਨਾ, ਉਹ ਤੇ ਛੱਡੋ, ਨਰੇਗਾ ਦਾ ਵੀ ਕੰਮ ਨਹੀਂ ਹੈਗਾ ਜੀ ਪਿੰਡ ਦੇ ਵਿੱਚ, ਬਿਲਕੁਲ ਹੀ ਬੰਦ ਪਿਆ ਵਾ। ਤੇ ਆਪਾਂ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਵਾ, ਇਹ ਤੇ ਤਕਰੀਬਨ ਆਪਾਂ ਸਾਰਾ ਹੀ ਆਪਣੇ ਐਸਸੀ ਭਾਈਚਾਰੇ ਵਾਸਤੇ, ਉਹਨਾਂ ਦੀ ਮਤਲਬ ਆਪਾਂ ਆਵਾਜ਼ ਬੁਲੰਦ ਕਰਨ ਵਾਸਤੇ ਰੱਖਿਆ ਵਾ ਵੀ ਉਹਨਾਂ ਨੂੰ ਜਿਹੜੇ ਉਹਨਾਂ ਦੇ ਬਣਦੇ ਹੱਕ ਆ ਆਪਾਂ ਦਿਵਾਉਣੇ ਆ। ਤੇ ਮੇਰੇ ਖਿਆਲ ਨਾਲ ਆਪਣੀ ਇਹ ਤੀਜੀ ਕਿ ਚੌਥੀ ਪ੍ਰੋਗਰਾਮ ਹੋ ਗਿਆ ਵਾ ਆਪਣੇ ਅਜਨਾਲੇ ਦੇ ਵਿੱਚ, 10-12 ਪ੍ਰੋਗਰਾਮ ਕਰਨੇ ਆ। ਤੇ ਮੇਨ ਆਪਾਂ ਜਿਹੜੇ ਹੁਣ ਆਪਣੇ ਚੱਲਣ ਡਿਆ, ਜਿਹੜਾ ਮਨਰੇਗਾ ਸੰਗਰਾਮ ਬਚਾਓ ਪ੍ਰੋਗਰਾਮ ਚੱਲਣ ਡਿਆ ਜੀ, ਇਹ ਸਾਰਾ ਹੀ ਆਪਣਾ ਮਤਲਬ ਐਸਸੀ ਭਾਈਚਾਰੇ ਨੂੰ ਆਪਾਂ ਮਤਲਬ ਜਿਹੜਾ ਉਹਨਾਂ ਦਾ ਬਣਦਾ ਹੱਕ ਵਾ ਉਹਨਾਂ ਨੂੰ ਦਿਵਾਉਣ ਵਾਸਤੇ ਆਪਾਂ ਮਤਲਬ ਡਏ ਆ ਜੀ ਕਰਨ। ਬਾਕੀ ਰਹੀ ਗੱਲ ਆਮ ਪਾਰਟੀ ਦੀ, ਅੱਜ ਵੀ ਆਮ ਪਾਰਟੀ ਵਾਲਿਆਂ ਦੇ ਮਤਲਬ ਇੱਕ ਦੋ ਸਰਪੰਚਾਂ ਨੂੰ ਭਾਜੀ ਫੋਨ ਆਏ ਆ, ਜਿਹੜੇ ਆਪਣੇ ਸਾਬਕਾ ਸਰਪੰਚ ਵਾ, ਉਹਨਾਂ ਨੂੰ ਕਹਿੰਦੇ ਆ ਵੀ ਅਸੀਂ ਜਿਹੜੇ ਆਪਣੇ ਬੰਦੇ ਆ ਉਹਨਾਂ ਨੂੰ ਪਿਛਾਂਹ ਕਰ ਦਿੰਦੇ ਆ ਤੇ ਤੁਸੀਂ ਅੱਗੇ ਆ ਜਾਓ। ਤੇ ਉਹ ਕਹਿੰਦੇ ਆ ਵੀ ਅੱਗੇ ਆਣ ਕੇ ਕਰਨਾ ਕੀ, ਜੇ ਤੁਸੀਂ ਅੱਗੇ ਅੱਗੇ ਲਾਏ ਉਹਨਾਂ ਨੂੰ ਕੀ ਕਰਤਾ ਤੁਸੀਂ ਹੁਣ ਤੱਕ? ਉਹ ਤੇ ਵਿਚਾਰੇ ਪਿੱਛੇ ਤੋਂ ਹੀ ਪਿਛਾਂਹ ਹੋ ਗਏ ਜ਼ਿਆਦੇ, ਤੇ ਪੱਲੇ ਤੇ ਉਹਨਾਂ ਦੇ ਕੱਖ ਨਹੀਂ। ਤੇ ਤੁਸੀਂ ਐਵੇਂ ਹੁਣ ਲਾਲਚ ਦੇਣ ਡਏ ਜੇ ਮਹੀਨੇ 2 ਮਹੀਨਿਆਂ ਵਾਸਤੇ, ਤੇ ਤੁਹਾਡੇ ਕੋਲ ਆਣ ਕੇ ਕਹਿੰਦੇ ਜਿਹੜੇ ਤੁਹਾਡੇ ਕੋਲ ਆਪਣੇ ਆਏ ਉਹ ਤੁਸੀਂ ਸਾਂਭ ਲਓ, ਉਹ ਤੁਹਾਡੇ ਕੋਲ ਸਾਰੇ ਭੱਜੇ ਨੂੰ ਫਿਰਨ ਡਏ ਵਾ। ਮੇਰੇ ਖਿਆਲ ਨਾਲ ਲਾ ਲਓ ਆਪਣੇ ਜਿੰਨੇ ਵੀ ਸਰਪੰਚ ਵਾ ਸਾਰਿਆਂ ਨੂੰ ਹੀ ਮਤਲਬ ਗੁੱਝੇ ਗੁੱਝੇ ਫੋਨ ਆਉਂਦੇ ਆ। ਐਮਐਲਏ ਸਾਹਿਬ ਨੂੰ ਵੀ ਸਾਡੇ ਬੈਠਿਆਂ ਕਈ ਵਾਰ ਫੋਨ ਆਉਂਦੇ ਆ ਵੀ ਭਾਜੀ ਅਸੀਂ ਤੁਹਾਨੂੰ ਮਿਲਣ ਆਉਣਾ, ਸਾਨੂੰ ਫੋਨ ਕਰਦੇ ਆ।
ਉਹਦੇ ਲਈ ਜਿਹੜੀ ਕੋਈ ਬਚੀ ਖੁਚੀ ਗੱਲ ਸੀ ਡਾਕਟਰ ਮਨਮੋਹਨ ਸਿੰਘ ਨੇ ਕੀਤੀ, ਉਹ ਵੀ ਖਤਮ ਕਰਤੀ। ਸ਼ੁਰੂਆਤ ਕਦੋਂ ਕੀਤੀ ਸੀ? ਡਾਕਟਰ ਮਨਮੋਹਨ ਸਿੰਘ ਵਰਗਾ ਦਿਮਾਗ ਦੁਨੀਆ ਤੇ ਨਹੀਂ ਜੇ ਆਉਣਾ। ਮੈਨੂੰ ਅਜੇ ਤੱਕ ਯਾਦ ਹੈ, ਇਹ ਸਹੀ ਗੱਲ ਹੈ। ਡਾਕਟਰ ਮਨਮੋਹਨ ਸਿੰਘ ਵਰਲਡ ਬੈਂਕ ਦਾ ਚੇਅਰਮੈਨ ਰਿਹਾ। ਜਦੋਂ ਨਰਸਿਮਹਾ ਰਾਓ ਦੀ ਸਰਕਾਰ ਬਣੀ, ਉਹਨੂੰ ਕੋਈ ਇਕਨੋਮਿਸਟ ਚਾਹੀਦਾ ਸੀ। ਹਾਲਾਤ ਬਹੁਤ ਮਾੜੇ ਸੀ, ਸਾਰਾ ਸਾਡਾ ਸੋਨਾ ਗਿਰਵੀ ਪਿਆ ਸੀ, ਸਾਡੇ ਕੋਲ ਪੈਸਾ ਹੀ ਹੈ ਨਹੀਂ ਸੀ। ਉਹਨਾਂ ਨੇ ਫਿਰ ਲੱਭ ਕੇ ਸਾਰੇ ਪਾਸੇ ਲੱਭਿਆ ਤੇ ਡਾਕਟਰ ਮਨਮੋਹਨ ਸਿੰਘ ਨੂੰ ਫਾਈਨਾਂਸ ਮਿਨਿਸਟਰ ਬਣਾਇਆ ਸੀ। ਉਹਨਾਂ ਨੇ ਸਕੀਮਾਂ ਇਹੋ ਜਿਹੀਆਂ ਤਿਆਰ ਕੀਤੀਆਂ, ਅੱਜ ਤੱਕ ਉਹ ਸਕੀਮਾਂ ਜਿਹੜੀਆਂ ਨੇ ਇਹ ਵੀ ਸਰਕਾਰ ਲਾਗੂ ਕਰਕੇ ਤੇ ਸਾਨੂੰ ਅੱਗੇ ਨੂੰ ਵਧ ਰਹੇ ਹਾਂ ਅਸੀਂ ਔਰ ਬਹੁਤ ਅੱਗੇ ਨਿਕਲੇ ਹਾਂ। ਪਰਮਾਤਮਾ ਕਰੇ ਅਸੀਂ ਵੀ ਅਗਾਂਹ ਮਿਹਨਤ ਕਰਕੇ ਨਿਕਲੀਏ। ਲੇਕਿਨ ਉਸ ਬੰਦੇ ਦੀ ਇੰਨੀ ਗੱਲ ਸੀ ਕਿ ਕਦੀ ਮੰਨ ਸਕਦੇ ਹੋ ਵੀ ਜਿਹੜਾ ਪ੍ਰੈਜ਼ੀਡੈਂਟ ਆਫ ਅਮਰੀਕਾ, ਮੈਨੂੰ ਤਾਂ ਪਤਾ, ਮੈਂ USA ਰਿਹਾ, ਪੜ੍ਹਦਾ ਰਿਹਾ ਉੱਥੇ, ਕਾਫੀ ਕਾਫੀ ਸਮਾਂ ਰਿਹਾ ਉੱਥੇ। ਉੱਥੇ ਪ੍ਰੈਜ਼ੀਡੈਂਟ ਓਬਾਮਾ ਹੋਇਆ, ਉਹਨੇ ਦੋ ਟਰਮ ਕੀਤੀਆਂ, ਜਿਸ ਤਰ੍ਹਾਂ ਟਰੰਪ ਨੇ ਦੋ ਹੁਣ ਉਹਦੀਆਂ ਹੋ ਗਈਆਂ ਨੇ ਨਾ, ਉਹਨੇ ਵੀ ਦੋ ਕੀਤੇ ਸੀ। ਉੱਥੇ 5 ਸਾਲ ਤੋਂ ਬਾਅਦ ਤੇ 10 ਸਾਲ ਜਦੋਂ ਹੋ ਜਾਂਦੇ, ਫਿਰ ਤੁਸੀਂ ਇਲੈਕਸ਼ਨ ਨਹੀਂ ਲੜਦੇ। ਉਹਨਾਂ ਨੇ ਮੰਨੀ।
ਤੇ ਫਿਰ ਅਗਾਂਹ ਨੂੰ ਉਹ ਤੁਰੇ। ਦੁਨੀਆ ਦਾ ਸਾਰਿਆਂ ਨਾਲੋਂ ਸਿਆਣਾ ਦਿਮਾਗ, ਉਹਦੇ ਮਨ 'ਚ ਆਈ ਕਿ ਮੇਰਾ ਗਰੀਬ ਜਿਹੜਾ ਹੈ, ਉਹ ਬਹੁਤ ਗਰੀਬ ਹੈ। ਆਪਾਂ ਨੂੰ ਪਤਾ ਹੈ, ਮੈਂ ਵੀ ਵਾਹੀ ਕਰਦਾ ਰਿਹਾ, ਤੁਸੀਂ ਵੀ ਸਾਰੇ ਖੇਤੀ ਕਰਦੇ, ਪਿੰਡਾਂ 'ਚ ਰਹਿੰਦੇ ਹੋ। ਸਿਆਲ ਦੇ ਵਿੱਚ ਮਜ਼ਦੂਰ ਲਈ ਕੋਈ ਦਿਹਾੜੀ ਵਾਲਾ ਕੰਮ ਨਹੀਂ ਹੁੰਦਾ, ਉਹ ਵਿਹਲਾ ਹੋ ਕੇ ਬਹਿ ਜਾਂਦਾ। ਡਾਕਟਰ ਮਨਮੋਹਨ ਸਿੰਘ ਨੇ ਕਿਹਾ, ਮੈਂ ਹਰ ਪਰਿਵਾਰ ਨੂੰ 100 ਦਿਨ ਦਾ ਕੰਮ ਦੇਣਾ। ਗਰੰਟੀ ਕਰਤੀ ਕੋਈ 100 ਦਿਨ ਦਾ ਕੰਮ ਮਿਲੇਗਾ। ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਦਿਹਾੜੀ ਹੈ, ਉਹ ਮੈਂ ਹਰ ਸਾਲ ਵਧਾਇਆ ਕਰਾਂਗਾ। ਇੱਕ ਨਾਲ ਉਹਨਾਂ ਨੇ ਕੀਤਾ ਵੀ ਜਿੰਨਾ ਵੀ ਕੰਮ ਸਰਪੰਚ ਸਾਹਿਬਾਨ ਕਰਨਗੇ, ਉਹਦੇ 'ਚ 100% ਮੈਂ ਖਰਚਾ ਦਿਆਂ। ਉਹਨਾਂ ਨੇ ਦਿੱਤਾ। ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਹੁਣ ਬਦਲਣ ਲੱਗੇ। ਕਿਸੇ ਵਿਅਕਤੀ ਨੂੰ ਹੁਣ ਜਿਹੜੀ ਦਿਹਾੜੀ ਤੁਸੀਂ ਲਾਉਣੀ ਹੈ ਨਾ 100 ਦਿਨ ਦੀ, ਉਹ ਗਰੰਟੀ ਨਹੀਂ ਰਹੀ। ਕਿਉਂ? ਕੰਮ ਕਰਨ ਦਾ ਤਰੀਕਾ ਬਦਲਤਾ। ਅੱਗੇ ਸਰਪੰਚ ਸਾਹਿਬ ਆਪਣੇ ਪਿੰਡ ਦੇ ਵਿੱਚ ਕੰਮ ਕਰਾਉਂਦੇ ਸੀ, ਸਰਪੰਚ ਦੀ ਮਰਜ਼ੀ ਨਾਲ। ਉਹ ਮੇਰੇ ਵਰਗਾ ਗਿਆ, "ਸਰਪੰਚ ਸਾਹਿਬ, ਮੇਰੀ ਗਲੀ ਬੜੀ ਦੇਰ ਹੋ ਗਈ ਬਣੀ ਨਹੀਂ ਹੈ, ਛੋਟੀ ਹੈ।" ਕਹਿੰਦੇ, "ਕੋਈ ਗੱਲ ਨਹੀਂ, ਮਨਰੇਗਾ 'ਚ ਬਣਾ ਦਿੰਦੇ ਹਾਂ।" ਅਸੀਂ ਇੰਨਾ ਜ਼ਿਆਦਾ ਕੰਮ 5 ਸਾਲਾਂ 'ਚ ਮਨਰੇਗਾ 'ਚ ਕੀਤਾ, ਕੋਈ ਕਰ ਨਹੀਂ ਸਕਦਾ। ਇੱਕ ਸਾਰਿਆਂ ਨਾਲੋਂ ਵੱਡਾ ਐਡਵਾਂਟੇਜ ਮੈਨੂੰ ਮਿਲਿਆ ਜਿਹੜਾ, ਉਹ ਇਹ ਮਿਲਿਆ ਸੀ, ਮੈਂ ਸੀ ਚੇਅਰਮੈਨ ਉਸ ਵੇਲੇ ਆਪਣਾ ਪੰਚਾਇਤੀ ਰਾਜ ਦਾ, ਰੂਰਲ ਡਿਵੈਲਪਮੈਂਟ ਦਾ ਤੇ ਨਾਲ ਲੋਕਲ ਬਾਡੀਜ਼ ਦਾ। ਮੈਂ ਮੀਟਿੰਗ ਬੜੀ ਸਖਤ ਲੈਂਦਾ ਸਾਂ ਤੇ ਮੇਰੇ ਕੋਲ ਜਿੰਨੇ ਅਫਸਰ ਸੀ, ਚਾਲੂ ਬੜੇ ਸੀ। ਮੈਂ ਆਪਣਾ ਮੀਟਿੰਗ ਕਰਨੀ ਬੰਦ ਕਰ ਦੇ। ਇੱਕ ਗੱਲ ਸੁਣ ਲਓ, ਮੈਂ ਕਿਹਾ ਸੀ ਪਿੱਛੇ ਵੀ, ਭਾਈ ਸਰਪੰਚ ਸਾਹਿਬ, ਤੁਸੀਂ ਸਾਰੇ ਪਿੰਡੋਂ ਪਿੰਡ ਡਾਇਰੀ ਲਾ ਲਓ, ਭਾਈ ਕਿਹੜੇ ਵਿਅਕਤੀ ਨੇ ਕਿਹੜਾ ਧੱਕਾ ਕੀਤਾ ਹੈ। ਤੇ ਫਿਰ ਸਵਾਦ ਤਾਂ ਆਉਣਾ ਜੇ, ਫਿਰ ਦੂਣਾ ਕਰਕੇ ਉਹਨੂੰ ਮੋੜਨਾ ਜੇ, ਇਹ ਤੁਹਾਨੂੰ ਐਤਕੀਂ ਦੱਸ ਦਈਏ। ਹੁਣ ਠੀਕ ਹੈ ਜੀ, ਆ ਲਓ, ਆ ਗਈ ਮਨਜ਼ੂਰੀ। ਉਹ ਇਹਨਾਂ ਠੇਕਾ ਲਿਆ, ਉਹ ਕਿਹਨੂੰ ਨਹੀਂ ਜਾਚ ਹੈਗੀ। ਉਹ ਸਾਡੀ ਤਾਂ ਕਲਮ ਹੀ ਬੜੀ ਡੂੰਘੀ ਚੱਲਦੀ ਆ, ਬਾਕੀ ਤਾਂ ਬਹੁਤ ਸੌਖਾ ਕੰਮ ਹੈ। ਤੁਸੀਂ ਤੇ ਲੱਭਣਾ ਨਹੀਂ ਕਿਸੇ ਨੇ ਜਦੋਂ ਸਾਡੀ ਕਲਮ ਚੱਲੀ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਆਪਾਂ ਸਾਰਿਆਂ ਨੇ ਸਰਕਾਰ ਬਣਾਉਣੀ ਹੈ। ਔਰ ਮੈਂ ਡਿੰਪੇ ਦਾ ਫੇਰ ਕਰਨ ਲੱਗਾ ਜੀ, ਡਿੰਪੇ ਦਾ ਧੰਨਵਾਦ ਕਰਨ ਲੱਗਾ। ਡਿੰਪਾ ਮੈਨੂੰ ਫੋਨ ਕਰਕੇ ਕਹਿੰਦਾ, ਜਸਬੀਰ ਸਿੰਘ ਗਿੱਲ ਡਿੰਪਾ ਜਿਹਨੂੰ ਕਹਿੰਦਾ, ਮੈਂਬਰ ਪਾਰਲੀਮੈਂਟ ਵੀ ਹੈ, ਕਹਿੰਦਾ, "ਯਾਰ, ਮੈਨੂੰ ਇੱਕ ਗੱਲ ਦੱਸ, ਤੂੰ ਜਦੋਂ ਜਿੱਤਦਾ 20,000 ਤੇ ਜਿੱਤਦਾ, ਤੇ ਜਦੋਂ ਹਾਰਦਾ ਥੋੜ੍ਹੀ ਜਿਹੀ ਵੋਟ ਤੇ। ਇਹ ਕੀ ਕਾਰਨ ਹੈ?" ਮੈਂ ਉਹਨੂੰ ਇੱਕੋ ਗੱਲ ਕਹੀ, ਮੈਂ ਕਿਹਾ, ਇੱਕ ਮੈਂ ਦੱਸਦਾ, ਉਹ ਮੈਂ ਬਾਕੀਆਂ
ਤੇ ਹੁਣ ਸਰਪੰਚ ਸਾਹਿਬ ਵੱਲੋਂ ਅਜਨਾਲਾ ਸਾਹਿਬ ਨੂੰ ਸਨਮਾਨਿਤ ਕੀਤਾ ਜਾਊਗਾ ਤੇ ਨਾਲ ਸਾਰਿਆਂ ਨੂੰ ਬੇਨਤੀ ਹੈ ਪਰਿਵਾਰ ਵੱਲੋਂ ਕਿ ਤੁਸੀਂ ਸਾਰਿਆਂ ਨੇ ਲੰਗਰ ਛਕ ਕੇ ਜਾਣਾ ਹੈ। ਸੋ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਅੱਗੇ ਕਰ ਦੋ।
ਖੜਗੇ ਸਾਹਿਬ ਦਾ ਜਿਹੜਾ ਹੁਕਮ ਸੀ, ਰਾਹੁਲ ਗਾਂਧੀ ਜੀ ਦਾ ਜਿਹੜਾ ਹੁਕਮ ਸੀਗਾ ਵੀ ਮਨਰੇਗਾ ਸੰਗਰਾਮ ਜਿਹੜਾ ਆਪਾਂ ਸ਼ੁਰੂਆਤ ਕੀਤੀ ਹੈ, ਤੁਸੀਂ ਪਿੰਡਾਂ 'ਚ ਜਾ ਕੇ ਤੇ ਪਿੰਡਾਂ ਵਾਲਿਆਂ ਨਾਲ ਗੱਲ ਕਰੋ, ਉਹਨਾਂ ਦੇ ਨਾਲ ਜੋ ਸਾਰੀ ਗੱਲ ਕਰੋਗੇ, ਉਹਨਾਂ ਨੂੰ ਸਮਝਾਓਗੇ ਤੇ ਫੇਰ ਪਤਾ ਚੱਲੇਗਾ ਵੀ ਅਸਲ ਨੁਕਸਾਨ ਕੀ ਹੈ ਜੀ ਰਾਮ ਜੀ ਦਾ। ਅੱਜ ਅਸੀਂ ਆਏ ਇੱਥੇ ਪਿੰਡ ਨਿਜ਼ਾਮਪੁਰਾ, ਬਹੁਤ ਵੱਡਾ ਇਕੱਠ ਸੀਗਾ, ਬੜੇ ਪਿੰਡਾਂ ਦੇ ਲੋਕ ਆਏ ਨੇ ਔਰ ਉਹਨਾਂ ਤੱਕ ਅਸੀਂ ਸੁਨੇਹਾ ਪਹੁੰਚਾਇਆ ਉਹਨਾਂ ਦਾ, ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਭਈ ਇਸ ਸਕੀਮ ਨੂੰ ਲਾਗੂ ਨਾ ਹੋਣ ਦਿਓ, ਇਹਦਾ ਬਹੁਤ ਵੱਡਾ ਨੁਕਸਾਨ ਤੁਹਾਡੇ ਪਿੰਡਾਂ 'ਚ ਹੋਣਾ ਜੇ। ਗਰੀਬ ਦਾ ਅਸਲੀ ਜਿਹੜਾ ਹੱਕ ਹੈ ਨਾ, ਉਹ ਇਹਨਾਂ ਖੋਹਣਾ ਹੈ ਤੇ ਗਰੀਬ ਤੇ ਅੱਗੇ ਗਰੀਬ ਆ, ਲੇਕਿਨ ਹੁਣ ਇਹਨਾਂ ਨੇ ਉਹਨੂੰ ਮੇਰਾ ਖਿਆਲ ਆ ਕੋਈ ਭੁੱਖਾ ਮਾਰਨ ਦੇ ਤੁਲੇ ਹੋਏ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਜਾਗਰੂਕ ਕਰਨਾ ਹੈ ਵੀ ਤਕੜੇ ਹੋ ਜਾਓ, ਇਹ ਸਕੀਮ ਅਸੀਂ ਲਾਗੂ ਨਹੀਂ ਹੋਣ ਦੇਣੀ। ਇਹ ਸਰਕਾਰਾਂ ਨੂੰ ਫੇਲ ਕਰੋ, ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਨੁਕਸਾਨ ਗਰੀਬ ਦਾ ਕਰਾਂਗੇ ਤੇ ਫਿਰ ਸਾਡਾ ਵੀ ਨੁਕਸਾਨ ਹੋਏਗਾ।
ਇਹ ਪਹਿਲਾ ਕੈਂਪ, ਪਹਿਲੀ ਮੀਟਿੰਗ ਹੈ?
ਨਹੀਂ ਜੀ ਨਹੀਂ, ਇਹ ਤੇ ਮੇਰਾ ਛੇਵੀਂ ਮੀਟਿੰਗ ਆ ਸਾਡੀ, ਅਸੀਂ ਤਾਂ ਬਹੁਤ ਦੇਰ ਦੇ ਲੱਗੇ ਹਾਂ।
ਅਗਲੀ ਵਾਰ ਜਿਹੜੀ ਮੀਟਿੰਗ ਦੀ ਉਹ ਸਿਲਸਿਲਾ ਕਿੱਥੇ ਜਾਰੀ ਹੈ?
ਅੱਗੇ ਹੁਣ ਅਸੀਂ ਜਾਣੀ ਜੀ ਆਪਣਾ ਇੱਕ ਖਾਨੋਵਾਲ ਹੈ ਜੀ, ਫਿਰ ਇੱਕ ਸੈਂਸਰੇ ਆ, ਫਿਰ ਰਮਦਾਸ ਹੈ, ਮਤਲਬ ਅਸੀਂ ਸਾਰਾ ਹਲਕਾ ਕਵਰ ਕਰਦੇ ਹਾਂ। ਹਾਂਜੀ, ਧੰਨਵਾਦ।
ਪ੍ਰਧਾਨ ਜੀ, ਇਹ ਜਿਹੜੀ ਆਪਣੀ ਮੀਟਿੰਗ ਕੀਤੀ, ਇਹਦੇ ਸੰਬੰਧੀ ਜਾਣਕਾਰੀ।
ਹਾਂਜੀ, ਮਨਰੇਗਾ ਸੰਗਰਾਮ ਜਿਹੜੀ ਬਚਾਓ ਮਨਰੇਗਾ ਰੈਲੀ ਜੀ ਅੱਜ ਆਪਣੇ ਪਿੰਡ ਨਿਜ਼ਾਮਪੁਰੇ ਦੇ ਵਿੱਚ, ਜਿਹਦੇ ਵਿੱਚ ਆਪਣੇ ਲਾਗੇ ਦੇ ਸਾਰੇ ਪਿੰਡ ਬੋਹੜਵਾਲਾ, ਤਲਵੰਡੀ ਨਾਹਰ, ਨਵਾਂ ਪਿੰਡ, ਗੋਲਡਨ ਕਲੋਨੀ, ਹਰਦੋ ਪੁਤਲੀ, ਕੋਟਲਾ ਸਦਰ, ਨਿਜ਼ਾਮਪੁਰਾ, ਬੱਲਬਾਵਾ, ਤਲਵੰਡੀ ਨਾਹਰ, ਆਪਣਾ ਫਿਰਵਰਾ, ਵਛੋਆ, ਜੌਹਲ, ਸਾਰੇ ਪਿੰਡਾਂ ਦੀ ਸੰਗਤ ਆਈ ਜੀ। ਮੋਹਤਬਰ ਸਰਪੰਚ ਸਾਰੇ ਆਏ ਜੀ ਤੇ ਉਹਦੇ ਸੰਬੰਧ ਵਿੱਚ ਅਸੀਂ ਐਸਸੀ ਬਰਾਦਰੀ ਦੇ ਨਾਲ ਖੜ੍ਹੇ ਹਾਂ ਜੀ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਖੜ੍ਹੇ ਹਾਂ। ਤੇ ਇਹਦੇ ਵਿੱਚ ਸਾਡੇ ਪ੍ਰੋਗਰਾਮ ਦੇ ਵਿੱਚ ਐਮਐਲਏ ਸਾਹਿਬ, ਸਾਬਕਾ ਐਮਐਲਏ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ, ਉਹਨਾਂ ਦਾ ਬੇਟਾ ਕੰਵਰ ਪ੍ਰਤਾਪ ਸਿੰਘ ਅਜਨਾਲਾ ਆਏ ਜੀ, ਉਹਨਾਂ ਦਾ ਵੀ ਨਾਲ ਅਸੀਂ ਸਾਰੇ ਆਪਣੇ ਮੋਹਤਬਰ ਬੰਦਿਆਂ ਦਾ, ਮੋਹਤਬਰ ਵਿਅਕਤੀ ਜਿੰਨੇ ਵੀ ਸਾਡੇ ਆਏ ਜੇ, ਨਾਲ ਬੀਬੀਆਂ, ਜੋ ਵੀ ਸਾਡੇ ਪਿੰਡ ਵਾਲੇ ਸਾਰੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਮਨਰੇਗਾ ਬਚਾਓ ਸੰਗਰਾਮ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਏ ਜੀ ਪਿੰਡ ਨਿਜ਼ਾਮਪੁਰੇ।
ਪ੍ਰਧਾਨ ਜੀ, ਇਹ ਕਿੰਨੇ ਪਿੰਡਾਂ ਦੀ ਸੀਗੀ ਆਪਣੀ ਮੀਟਿੰਗ?
ਇਹ ਤਕਰੀਬਨ ਜੀ 16, 15-16 ਪਿੰਡ ਦੇ ਹੈਗੇ ਜੀ।
ਅੱਛਾ, ਇੱਦਾਂ ਹੀ ਸਿਲਸਿਲਾ ਜਿਹੜਾ ਆਪਣੇ ਹਲਕੇ ਤੇ ਚੱਲਦਾ ਹੈ?
ਇਹ ਜੀ ਆਪਣਾ ਕਾਂਗਰਸ ਹਾਈ ਕਮਾਂਡ ਤੋਂ ਮਤਲਬ ਚੱਲਣ ਡਿਆ ਜੀ, ਤੇ ਆਪਣਾ ਜਿਹੜਾ ਸਾਰੇ ਹੀ ਮਤਲਬ ਪੰਜਵੀਂ ਛੇਵੀਂ ਆਪਣੀ ਹੈਗੀ ਜੀ, ਸਾਰੇ ਅਜਨਾਲੇ ਹਲਕੇ ਨੂੰ ਐਮਐਲਏ ਸਾਹਿਬ ਜਿਹੜੇ ਆ ਕਵਰ ਕਰਨਗੇ ਜੀ। ਤੇ ਐਸਸੀ ਬਰਾਦਰੀ ਨੂੰ ਅਸੀਂ ਸਾਰਿਆਂ ਨੂੰ ਜਗਾਵਾਂਗੇ ਵੀ ਜਿਹੜੇ ਬੀਜੇਪੀ ਆਪਾਂ ਨਾਲ ਮਨਰੇਗਾ ਦਾ ਧੱਕਾ ਕਰਨ ਡਈ ਆ, ਉਹਨਾਂ ਨੂੰ ਆਪਾਂ ਉਹਨਾਂ ਦਾ ਬਾਈਕਾਟ ਕਰਕੇ ਆਪਣਾ ਹੱਕ ਲਵਾਂਗੇ ਜੀ।